ਇੱਥੇ ਮਾੜੀ ਸੰਗਤ ਵੀ ਬਹੁਤ ਹੈ, ਚੰਗੀ ਵੀ ਬਹੁਤ ਹੈ।
ਮਾੜੀ ਸੰਗਤ, ਚੰਗੀ ਸੰਗਤ। ਉਹ ਭਰਾਵਾ,
ਵੈਰੀ ਗੁੱਡ।
ਉਹ ਬਲੌਗ ਬਣਨ ਪਿਆ। ਓਏ ਇਹ ਨਾ ਇਹ ਮਜਬੂਰੀ ਕਿੱਦਾਂ ਨਿਕਲੀ ਜਾਂਦੀ।
ਸਸਤਾ ਬਾਜ਼ਾਰ ਭੋਗਪੁਰ।
ਮਿੱਠਾ ਹੀ ਉਹ ਕਰੀ ਉਹ ਯਾਰ, ਉਸਤਾਦ ਪੁੱਛ ਲਾ।
ਜ਼ਿਆਦਾ ਨਾ ਮਿੱਠਾ ਪਤਾ ਕੀ ਚੱਕਰ ਆ, ਚਮੋਣੇ ਨਾਲ ਲੜਨਾ ਆਪਣਾ।
ਕੰਧਾਂ ਚ ਨਾ ਵੱਜੀਏ ਬਾਅਦ ਚ।
ਸਾਰੀ ਰਾਤ ਮਣੇ ਨੀਂਦ ਨਾ ਆਵੇ।
ਕਿੰਨੇ ਵੇਲੇ ਲਾਂਦਾ ਰੇੜੀ ਉਸਤਾਦ?
12 ਵਜੇ ਸਵੇਰੇ ਆ ਜਾਣਾ ਤੂੰ ਵੀ।
ਖਾਣ ਦੇ ਭਰਾ। ਕਿੱਦਾਂ?
ਕਿਤੇ ਤਿੰਨ ਕਰਨੀ ਹੈ।
ਉਹ ਇਹ ਤਾਂ ਕਿੱਥੇ ਦੀ।
ਜਮਾਂ ਵੀ।
ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਹਾਂਜੀ, ਗੰਨੇ ਦਾ ਰਸ, ਗੰਨੇ ਦਾ ਪੀਣ ਲੱਗਿਆ ਜੂਸ। ਗੰਨੇ ਦਾ ਜੂਸ ਪੀਣਾ ਤੇ ਆਜੋ ਭੋਗਪੁਰ ਹਾਈਵੇ।
ਭੰਡਾਰੀ ਕਾਰ ਬਾਜ਼ਾਰ ਨੀਅਰ।
ਅੰਕਲ ਠੰਡਾ ਜਿਹਾ ਬਣਾਇਓ, ਠੰਡਾ ਜਿਹਾ ਰੱਖਿਓ ਕੰਮ। ਚੱਲ ਜਿਹਾ ਹੋਇਆ, ਚੱਲ ਜਿਹਾ।
ਕੀ ਵਾਲੀ ਕਰਦੀ
ਮੱਖੀ ਨਾ ਪਵਾ ਦੇ ਵਿੱਚ, ਜਿਹੜੇ ਹਿਸਾਬ ਨਾਲ ਉੱਡਣ ਦੀਆਂ ਪੈ ਵੀ ਜਾਣੀਆਂ। ਉਹ ਹਵਾ ਦੇਖ ਵਗਦੀ ਓਏ।
ਝੋਟਾ ਬਲਾ 20 ਰੁਪਏ।
ਆਹੋ, ਛੋੜਾ ਨਹੀਂ ਝੋਟਾ। ਉਹ ਬੱਲੇ ਬੱਲੇ ਬੱਲੇ, ਚਿਲਡ ਕੰਮ। ਕਿੱਦਾਂ ਸੈੱਟ ਆ ਗੱਲਬਾਤ ਆ ਪੂਰੀ। ਅੰਕਲ ਪਾ ਦੇ ਹੋਰ। ਅੰਕਲ ਸਵਾਦ ਆ ਕੰਮ ਪੂਰਾ ਓਕੇ ਰਿਪੋਰਟ।
ਫੋਨ ਚਲਾਉਣੇ ਕਰਦੇ।
ਕਹਿੰਦਾ ਨੈਟ ਤੇ ਚੜਾ ਦਿਓ ਮੈਨੂੰ। ਇਹਨੂੰ ਪੁੱਛਣਾ ਹੋਵੇ ਤੈਨੂੰ ਦਰਖਤ ਤੇ ਚੜਾ ਦਈਏ, ਉੱਥੇ ਚੜਾ ਦਈਏ।
ਇਹ ਟਿਕਾਇਆ ਨਹੀਂ ਸਫੇਦੇ ਜਿਹੜਾ ਆ ਗਿਆ ਸੀ ਸਾਲੇ।
ਆਹੋ।
ਹਾਂਜੀ, ਓਕੇ ਰੋਡ ਕੰਮ ਠੀਕ ਆ। ਹਾਂਜੀ, ਲੋ ਜੀ, ਆਪਣਾ ਜਿਹੜਾ ਵਰਕਆਊਟ ਸੀ ਉਹ ਹੋ ਗਿਆ ਖਤਮ ਤੇ ਆਪਾਂ ਆਏ ਆ ਜੀ ਡੀਜ਼ਲ ਲੈਣ। ਡੀਜ਼ਲ ਮੁੱਕ ਗਿਆ ਜਨਰੇਟਰ 'ਚ, ਡੀਜ਼ਲ ਲੈਣ ਆਏ। ਡੀਜ਼ਲ ਜਨਰੇਟਰ 'ਚ ਮੁੱਕ ਗਿਆ ਡੀਜ਼ਲ। ਡੀਜ਼ਲ ਲੈ ਕੇ ਫਿਰ ਆਪਣਾ ਪ੍ਰੋਟੀਨ ਵਗੈਰਾ ਪੀ ਕੇ ਫੇਰ ਜਾਂਦੇ ਘਰ ਨੂੰ। ਭਾਜੀ, ਇਹ 'ਚ ਪਾਇਓ ਡੀਜ਼ਲ, ਇਹਨੂੰ ਫੁੱਲ ਕਰ ਦਿਓ। ਆਹ ਲੋ ਜੀ, ਡੀਜ਼ਲ ਦਾ ਰੇਟ ਕਹਿੰਦੇ ਹੈਗਾ ਆ 86.47। ਡੀਜ਼ਲ ਪਵਾ ਲਈਏ। ਡੀਜ਼ਲ ਹਾਈਵੇ, ਭੋਗਪੁਰ ਦਾ ਹਾਈਵੇ।
ਭਰਨੀ ਆ।
ਹਾਂਜੀ, ਭਰ ਦੋ। ਮੌਸਮ ਦੇਖੋ ਜੀ ਕਿੰਨਾ ਵਧੀਆ ਹੋਇਆ ਪਿਆ ਤੇ ਮੀਂਹ ਮੂੰਹ ਦਾ ਮਾਹੌਲ ਚੱਲਣ ਦਿਆ। ਤੇ ਦੂਜੀ ਕੈਨੀ ਲੈਣ ਚੱਲਾਂ ਫਿਰ ਵੀ, ਇੱਕ ਕੈਨੀ ਨਾਲ ਗੱਲ ਨਹੀਂ ਬਣੀ, ਦੂਜੀ ਕੈਨੀ ਲੈ ਜਾਈਏ। ਮੌਸਮ ਬਹੁਤ ਵਧੀਆ ਹੋਇਆ। ਓਏ ਹੋਏ ਹੋਏ, ਬੱਲੇ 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 ਬੱਲੇ, ਹਨੇਰੀ, ਝੱਖੜ, ਤੂਫਾਨ, ਭੁਚਾਲ, ਕੁਛ ਨਹੀਂ ਹੋਣਾ। ਬਾਈ ਆਇਓ। ਲੋ ਜੀ, ਪੈਟਰੋਲ ਪੰਪ ਤੇ ਕਹਿੰਦੇ ਫੋਨ ਕਰ ਲਓ, ਬੰਦ। ਚੈੱਕ ਕਰੋ ਜੀ ਭੋਗਪੁਰ ਦਾ ਬਾਜ਼ਾਰ, ਰਸ਼ ਪਿਆ ਹੋਇਆ ਭੋਗਪੁਰ ਦੇ ਬਾਜ਼ਾਰ 'ਚ ਪੂਰਾ।
ਤੁਸੀਂ ਦੇਖ ਸਕਦੇ ਆ ਚਲਾਈ ਆਈ ਚਲਾਈ, ਮੈਂ ਕਿਹਾ ਤੁਸੀਂ ਦੇਖ ਸਕਦੇ ਆ।
ਹੈਂ, ਕਿੱਦਾਂ ਆਈ ਚਲਾਈ ਦੇਖ ਸਕਦੇ ਆ ਸੰਗਤ। ਹੈਂ,
ਇੱਥੇ ਮਾੜੀ ਸੰਗਤ ਵੀ ਬਹੁਤ ਹੈ, ਚੰਗੀ ਵੀ ਬਹੁਤ ਹੈ।
ਮਾੜੀ ਸੰਗਤ, ਚੰਗੀ ਸੰਗਤ। ਉਹ ਭਰਾਵਾ,
Very good.
ਉਹ ਬਲੋਗ ਬਣਦਾ ਪਿਆ। ਇਹ ਨਾ ਇਹ ਮਜਬੂਰੀ ਕਿੱਦਾਂ?
ਮੈਂ ਕਿਹਾ ਲੈ
ਉਹ ਮੈਂ ਤਾਂ ਗਿਆ, ਮੈਨੂੰ ਤਾਂ ਲੱਗਾ ਮੈਂ ਚਾੜਤੀ। ਉਹ ਆਇਆ ਕਿੱਦਾਂ? ਲੋ ਜੀ, ਕਲੋਲ ਹੋ ਗਈ ਆ, ਬਚਾਅ ਹੋ ਗਿਆ। ਚਲੋ ਮੈਨੂੰ ਇਹ ਰੋਲ ਜੇ ਖਾਈਏ ਉਤੋਂ ਯਾਰ, ਭੁੱਖ ਬਹੁਤ ਲੱਗੀ ਆ।
ਕਿਤੋਂ ਪਿਛਲੇ ਤੋਂ?
ਆਹੋ, ਉਹਦੇ ਆ ਜਾ, ਮੋੜ ਮੋੜ ਚੱਲ, ਆਈ ਚਲਾਈ ਕਰੀਏ। ਉਹ ਸਾਈਕਲ ਵਾਲਾ ਦੇਖੀ ਕਿੱਦਾਂ ਆਇਆ ਮੈਨੂੰ ਓਏ, ਤੈਨੂੰ ਦਿਖਾਉਂਦਾ ਮੈਂ, ਰੁਕ ਜਾ ਵੀਡੀਓ।
ਓਏ ਮੈਂ ਤਾਂ ਡਰ ਗਿਆ, ਮੈਂ ਕਿਹਾ ਲੈ, ਇਹ ਨਹੀਂ ਦੇਖਦਾ।
ਇਹ ਤਾਂ ਮੈਂ ਇਹਨੇ ਤਾਂ ਸਾਈਕਲ ਨੂੰ ਭਰਾ ਦੂਮ ਹੈ ਜੀ। ਲੋ ਜੀ, ਇਹ ਕੀ ਨਾਂ ਇਹਦਾ? ਦਿਆਰਾਮ, ਦਿਆਰਾਮ, ਦਿਆਰਾਮ।
ਮੰਨੂ ਓਏ ਆਇਆ। ਉਹ ਜੀ ਸਾਡੇ ਆਪਣੇ ਭੋਗਪੁਰ ਦੇ ਮਸ਼ਹੂਰ ਰਾਜੂ ਚਾਟ ਭੰਡਾਰ ਲਿਖਿਆ ਹੋਇਆ ਤੇ ਹੈ ਛੋਲੇ ਕੁਲਚੇ ਰੱਖੇ ਆ, ਉੱਤੇ ਚਾਟ ਭੰਡਾਰ ਲਿਖਿਆ ਹੈ।
ਉਹ ਦੂਰ ਨਹੀਂ ਜਾਂਦੇ ਲੋਕਾਂ ਨੂੰ।
ਫੁੱਦੂ ਬਣਾਈ ਜਾਂਦਾ ਲੋਕਾਂ ਨੂੰ। ਬਾਈ ਚਾਟ ਹੈਗੀ? ਚਾਟ ਵੀ ਹੈਗੀ ਆ। ਉਹ ਮੈਂ ਕਿਹਾ ਲਿਖਿਆ ਨਾ ਚਾਟ ਭੰਡਾਰ, ਟਿੱਕੀ ਰੋਲ, ਛੋਲੇ ਭਟੂਰੇ। ਕਹਿੰਦਾ ਚਾਟ ਖਤਮ ਹੋ ਗਈ।
ਚਾਟ ਭੰਡਾਰਾ ਚੱਲ ਗਿਆ ਵੀਰ,
ਆਹ ਵਾਲਾ ਭਾਈ
ਉੱਥੇ ਹੁੰਦਾ ਚਾਟ ਭੰਡਾਰ ਵਾਲਾ।
ਪੋਸਟਰ ਇਹਦੇ ਲਾਗੇ ਭੁਲੇਖੇ ਨਾ।
ਦੇਖਣਾ ਇਹਦੇ ਲਾਗੇ ਚਾਟ ਭੰਡਾਰ।
ਮੈਂ ਕਿਹਾ ਪੋਸਟਰ ਇਹਦੇ ਲੱਗੇ ਆ।
ਰਾਜੂ ਚਾਟ ਭੰਡਾਰ
5 ਮਿੰਟ ਪਹਿਲਾਂ ਨਿਕਲੀ ਅੱਗ, ਉਹ ਨਿਕਲੀ ਉੱਥੋਂ ਨਾ, ਉਹ ਉੱਥੋਂ ਨਿਕਲੀ ਅੱਗ।
ਜੀ ਐਵੇਂ ਲੱਗੀ ਜਾਂਦੀ।
ਬਾਜ਼ਾਰ 'ਚ ਐਟਮਾਂ ਲੱਗੀ ਜਾਂਦੀ, ਅੱਜ ਅੱਗ ਨਿਕਲੀ ਜਾਂਦੀ।
ਸਸਤਾ ਬਾਜ਼ਾਰ ਭੋਗਪੁਰ।
ਉਹ ਤੂੰ ਬਾਜ਼ਾਰ ਦੀ ਬੇਇੱਜ਼ਤੀ, ਉਹ ਬੇਇੱਜ਼ਤੀ ਕਰੀ ਜਾਂਦਾ। ਬਾਜ਼ਾਰ ਵਾਲਿਆਂ ਨੇ ਬਲੌਗ ਦੇਖਣਾ ਆ।
ਸਸਤਾ ਬਾਜ਼ਾਰ ਭੋਗਪੁਰ।
ਹਾਂਜੀ ਬਾਈ ਜੀ ਸਾਡੇ ਕੀਤੇ ਨੀ ਯਾਰ। ਭਾਈ ਯਾਰ ਇਹ ਨਾ ਸੋਚ ਅਸੀਂ ਬਲੌਗ ਬਣਾਉਂਦੇ ਆ, ਤੂੰ ਸਾਨੂੰ ਦੇਣ ਨਹੀਂ ਦਿਆ। ਕਰਦੇ ਮੇਰੀ ਜਾਨ, 2 ਪਲੇਟਾਂ ਲਾ ਦੇ ਆ, ਸੁੱਕੇ ਆਪਣੇ ਚਨੇ ਤੇ ਉਹ ਦੂਜੇ ਕੁਲਚੇ ਕੱਟ ਕੇ ਦੇ ਦੀ, ਰੋਲ ਨਹੀਂ ਖਾਣੇ। ਹਾਂ ਠੀਕ ਹੈ, ਉਹ ਪਤਾ ਹੀ ਹੈ ਆਪਕੋ। ਲੋ ਜੀ ਇਹ ਤਾਂ ਮਜ਼ਾਕ ਸਮਝੀ ਜਾਂਦਾ, ਇਹ ਤਾਂ ਖਵਾਉਣੇ ਨਹੀਂ ਦਿਆ ਜੀ।
ਅੱਜ ਫਿਰਦੇ ਆ,
ਜੇ ਤੁਸੀਂ ਏਦਾਂ ਹੀ ਸਾਡੇ ਬਲੌਗ ਨਾਲ ਬਣੇ ਰਹੋਗੇ, ਇੱਕ ਅੱਧੀ ਆਈਟਮ ਦੇਖਣ ਨੂੰ ਹੋਰ ਮਿਲ ਜਾਣੀ ਬਾਜ਼ਾਰ 'ਚ।
ਹੋਰ ਮਿਲ ਜਾਣੀ ਐਟਮਾਂ ਬਹੁਤ ਆ,
ਜਿਹੋ ਜਿਹਾ ਮਾਹੌਲ ਹੋਇਆ ਪਿਆ ਬਾਜ਼ਾਰ 'ਚ, ਇੱਕ ਅੱਧੀ ਆਈਟਮ ਹੋਰ ਲੱਗ ਜਾਣੀ ਆ, ਜਿੱਦਾਂ ਦਾ ਮਾਹੌਲ ਹੋਇਆ ਪਿਆ ਆ। ਤੇ
ਸਾਰਾ ਬਾਜ਼ਾਰ ਐਟਮਾਂ ਨਾਲ ਭਰਿਆ ਪਿਆ, ਤੁਸੀਂ ਟੈਨਸ਼ਨ ਨਾ ਲਓ।
ਹਾਂਜੀ ਮਹਾਰਾਜ ਜੀ ਅੱਗੇ ਦੇਖ ਲਾ ਮਾਮਾ, ਹੁਣ ਬੁਲਾ ਲਿਆ ਬਸ ਠੀਕ ਆ। ਹੋਰ ਹੀ ਬਾਅਦ ਚ ਤੇਰਾ ਵੀ ਸਾਈਕਲ ਵਾਲਾ ਹਿਸਾਬ ਹੋਇਆ ਹੋਵੇ, ਸਾਈਕਲ ਵਾਲਾ ਲੱਗਾ ਹੀ ਚਾੜਨ ਉੱਤੇ।
ਸਿੱਧਾ ਹੀ ਲੰਘ ਜਾਵੇ
ਹਾਂਜੀ
ਇਹਨਾਂ ਚੱਕਰ ਚਲਾਵੇ।
ਜੀ ਲੋ ਜੀ ਕੁਲਚੇ ਹੋ ਗਿਆ ਕਹਿੰਦੇ ਰੈਡੀ ਕਰਤੇ ਰੈਡੀ ਸਾਧ।
ਹਾਂਜੀ ਹਾਂਜੀ, ਹੋ ਗਏ ਮਹਾਰਾਜ। ਛੋਲੇ ਕੁਲਚੇ, ਛੋਲੇ ਭਟੂਰੇ।
ਸਿਮਰਨ ਦਿੱਤਾ ਹੈ ਮੰਨਦਾ ਭਾਈ। ਨਾ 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 ਇਹ ਨਾ ਭਾਈ, ਇੱਕ ਚ ਨਾ ਭਾਈ, ਇੱਕ ਚ ਪਾਇਓ।
ਠੀਕ,
ਉਹ ਬਸ ਬਸ ਉਹ ਯਾਰ ਭਾਈ ਮਿੱਠਾ ਹੀ ਉਹ ਕਰੀ ਉਹ ਯਾਰ ਉਤਾਰ ਪੁੱਛ ਲਾ,
ਜ਼ਿਆਦਾ ਨਾ ਮਿੱਠਾ ਪਾਓ, ਪਤਾ ਕੀ ਚੱਕਰ ਆ, ਚਮੋਣੇ ਨਾਲ ਲੜਨਾ ਪੈਣਾ।
ਕੰਧਾਂ ਚ ਨਾ ਵੱਜੀਏ ਬਾਅਦ ਚ।
ਸਾਰੀ ਰਾਤ ਮਣੇ ਨੀਂਦ ਨਾ ਆਵੇ।
ਹਾਂ ਬਾਈ ਤੂੰ ਮਿੱਠਾ ਹੀ ਬੜਾ ਪਾਤਾ ਯਾਰ, ਮਿੱਠਾ ਆਪਾਂ ਨੂੰ ਇੰਨਾ ਪਸੰਦ ਨਹੀਂ ਹੈਗਾ। ਜਿਹੜੇ ਭੋਗਪੁਰ ਦੇ ਇੱਥੋਂ ਖਾਇਆ ਕਰੋ, ਰਸਗੋਂ ਵਾਲੇ ਦੀ ਹੱਟੀ ਦੇ ਸਾਹਮਣੇ ਆ ਬਾਜ਼ਾਰ 'ਚ।
ਜ਼ਰੂਰ ਆਇਆ ਕਰੋ, ਜ਼ਰੂਰ ਆਇਆ ਕਰੋ।
ਹੈਂ ਆਹੋ ਵਧੀਆ ਬਣਾਉਂਦਾ ਬੰਦਾ ਘੈਂਟ, ਜ਼ਰੂਰ ਆਓ ਇੱਥੇ ਵਿਜ਼ਿਟ ਕਰੋ। ਕਿੰਨੇ ਵੇਲੇ ਆਉਂਦਾ ਰੇੜੀ ਉਸਤਾਦ?
12 ਵਜੇ ਤੱਕ ਸਵੇਰੇ ਆ ਜਾਣਾ ਤੂੰ ਵੀ।
ਖਾਣ ਦੇ ਭਰਾਵਾ, ਬਸ ਕਰ, ਤੂੰ ਵੀ ਆਈਟਮਾਂ ਲਾਈ ਜਾਂਦਾ। ਮੈਨੂੰ ਸਵੇਰੇ ਆ ਜਾਂਦਾ 12 ਵਜੇ, ਕਿਹੜੀ ਸਵੇਰ ਹੁੰਦੀ ਏ? ਲੋ ਜੀ, ਢਿੱਡ ਹੋ ਗਿਆ ਫੁੱਲ। ਮਨੂ, ਹੋ ਗਿਆ ਫੁੱਲ ਢਿੱਡ? ਨਹੀਂ, ਜਗ੍ਹਾ ਨਹੀਂ ਬਚੀ। ਟੋਆ ਪੱਟੀਏ ਨਵਾਂ, ਟੋਆ ਪੱਟੀਏ। ਢਿੱਡ ਹੋ ਗਿਆ ਫੁੱਲ ਤੇ ਹੁਣ ਚੱਲੇ ਦੁਕਾਨ ਤੇ। ਬਾਕੀ ਬਲੌਗ ਨੂੰ ਪੂਰਾ ਦੇਖਿਓ ਐਂਡ ਤੱਕ। ਕਿੱਦਾਂ? ਉਹ ਇਹ ਤਾਂ ਕਿੱਥੇ ਦੀ। ਹਾਂਜੀ, ਲੋ ਜੀ, ਆਪਾਂ ਵਿਹਲੇ ਹੋ ਕੇ ਆ ਗਏ ਆ ਤੇ ਉਧਰੋਂ ਖਾ ਪੀ ਕੇ ਜੋ ਵੀ ਆਪਣਾ ਖਾਣਾ ਪੀਣਾ ਸੀ ਤੇ ਜਿੰਨਾ ਕੁ ਇੰਜੋਏ ਕਰਨਾ ਸੀ ਕਰ ਲਿਆ ਤੇ ਜਿੰਨੀਆਂ ਕੁ ਆਈਟਮਾਂ ਲੱਗਣੀਆਂ ਲੱਗ ਗਈਆਂ। ਤੇ ਬਲੌਗ ਨੂੰ ਪੂਰਾ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਓ ਤੇ ਸਪੋਰਟ ਕਰਦੇ ਰਹੋ। ਜਿਹੜੇ ਤਾਂ ਪਿਆਰ ਕਰਦੇ ਆ, ਉਹਨਾਂ ਨੂੰ ਲਵ you ਆ।